ਆ ਕੱਚਿਆਂ ਨੇ ਪਿਛਲੀ ਵਾਰੀ ਪੂਰਨਮਾਸ਼ੀ ਤੇ ਇੱਕ ਪਰਿਵਾਰ ਮਿਲਿਆ, ਆਉਂਦੇ ਨੇ ਇੱਥੇ ਰਾਵਤ ਸਰ ਤੋਂ। ਉਹ ਮਨਮੁਖ ਬੰਦਾ ਕਹਿਣ ਲੱਗਿਆ, ਉਹ ਕਹਿਣ ਲੱਗੀ ਵੀ ਅਸੀਂ ਤਾਂ ਗੁਰਬਾਣੀ ਦੇ ਲੜ ਲੱਗ ਗਏ ਆ, ਗੁਰਬਾਣੀ ਦੇ ਲੜ ਲੱਗ ਗਏ ਐ, ਸਾਨੂੰ ਮਹਾਂਪੁਰਖਾਂ ਨੇ ਗੁਰਬਾਣੀ ਦੇ ਲੜ ਲਾਤਾ, ਸਾਡੇ ਔਲਾਦ ਨਹੀਂ ਹੈ, ਕੋਈ ਨਹੀਂ। ਉਹ ਕਹਿੰਦੇ ਦੇਗਾ ਗੁਰੂ ਦੇਊਗਾ। ਉਹ ਕਹਿੰਦਾ ਗੁਰਬਾਣੀ ਕੀ ਦੇ ਦੂਗੀ? ਇਹ ਜਿਹੜੀਆਂ ਬਿੱਲੀਆਂ ਥੈਲਿਆਂ 'ਚ ਆ ਨਾ, ਇਹ ਬਾਹਰ ਆ ਜਾਣਗੀਆਂ। ਉਹਦਾ ਹੌਸਲਾ ਦੇਖੋ ਕਿੱਦਾਂ, ਕਹਿੰਦਾ ਗੁਰਬਾਣੀ ਕੀ ਦੇ ਦੂਗੀ? ਮੈਂ ਕਿਹਾ ਤੂੰ ਦੇਂਗਾ, ਗੁਰਬਾਣੀ ਤਾਂ ਨਹੀਂ ਦਿੰਦੀ ਹਨਾ। ਜਿੱਥੋਂ ਸ੍ਰਿਸ਼ਟੀ ਬਣੀ ਹੈ, ਸ਼ਬਦ ਤੋਂ ਸੰਸਾਰ, ਨੇਚਰ ਸਭ ਕੁਝ ਬਣਿਆ, ਉਹਨੂੰ ਚੈਲੰਜ ਕਰਦੇ ਆ ਕੌਣ? ਆ ਜਿਨ੍ਹਾਂ ਨੂੰ ਤੁਸੀਂ ਸੰਤ ਮੰਨੀ ਬੈਠੇ ਹੋ। ਇਹ ਬਗਲੇ ਵੀ ਹੈਗੇ ਐ ਤੇ ਇਹ ਲਾਲ ਲੀੜਿਆਂ ਵਾਲੇ ਵੀ ਹੈਗੇ ਆ। ਹੁਣੇ ਚੱਲ ਰਹੀ ਹੈ ਨਾ ਵਾਇਰਲ ਵੀਡੀਓ, ਉਹ ਦੁਸ਼ਟ ਕਹਿੰਦਾ ਮੇਰੀ ਭਗਤੀ ਗੁਰੂ ਗੋਬਿੰਦ ਸਿੰਘ ਤੋਂ ਜ਼ਿਆਦੇ ਹੈ। ਇਹੋ ਜਿਹੇ ਪ੍ਰਮੋਟ ਕਰੇ ਸੰਤ ਤੁਸੀਂ, ਉਹਨਾਂ ਦੀ ਧੌਣ ਵੱਢਣ ਵਾਲੀ ਹੈ ਗੋਡਾ ਰੱਖ ਕੇ ਨਾ ਉੱਤੇ। ਗੁਰੂ ਗੋਬਿੰਦ ਸਿੰਘ ਵਰਗਾ ਕੋਈ ਪੀਰ ਪੈਗੰਬਰ ਔਲੀਆ ਸੰਸਾਰ ਤੇ ਆਇਆ ਹੀ ਨਹੀਂ, ਨਾ ਆਉਣਾ। ਤੇ ਉਹ ਆਪਣੇ ਚੇਲਿਆਂ ਨੂੰ ਇਹੋ ਜਿਹੇ ਲੰਡੂ ਸਾਧ ਕਹਿੰਦਾ ਮੇਰੀ ਭਗਤੀ ਗੁਰੂ ਗੋਬਿੰਦ ਸਿੰਘ ਤੋਂ ਜ਼ਿਆਦੇ ਹੈ। ਉਹ ਉਹ ਗੱਲਾਂ ਕਰਦੇ ਵੀ ਗੁਰਬਾਣੀ ਤੇ ਕੀ ਰੱਖਿਆ। ਤੇ ਦੂਜਾ ਕਹਿੰਦਾ ਕ੍ਰਿਸ਼ਨ ਨਾਲੋਂ ਮੇਰੀ ਭਗਤੀ ਜ਼ਿਆਦੇ ਹੈ। ਉਹਨੇ ਕੰਸ ਨੂੰ ਧੌਣ ਤੇ ਗੋਡਾ ਰੱਖ ਕੇ, ਪੈਰ ਰੱਖ ਕੇ ਮਲਿਆ, ਕਹਿੰਦਾ ਮੈਂ ਵੀ ਮਲ ਸਕਦਾ। ਮੈਂ ਕਿਹਾ ਹੁਣ ਸਾਹਮਣੇ ਆ ਨਾ, ਤੈਨੂੰ ਪੁੱਛੀਏ ਫਿਰ। ਇਹੋ ਜਿਹੇ ਜਿਹੜੇ ਪਖੰਡੀ ਨੇ ਨਾ, ਉਹ ਸਾਰਾ ਮੈਟਰ ਕੀ ਨਿਕਲਿਆ, ਜਿਹੜੇ ਕਹਿੰਦੇ ਗੁਰਬਾਣੀ ਤੋਂ ਕੁਝ ਨਹੀਂ ਮਿਲਣਾ, ਮੇਰੇ ਤੋਂ ਹੀ ਮਿਲੂਗਾ। ਫਿਰ ਉਹ ਦੇਖਿਆ, ਕਹਿੰਦੇ ਉਹ ਤਾਂ ਲੜਕਾ ਤੁਹਾਡੇ ਗੁਰਬਾਣੀ ਤੋਂ ਨਹੀਂ, ਅਸੀਂ ਦੇਵਾਂਗੇ ਤੁਹਾਨੂੰ। ਫਿਰ ਉਹਨਾਂ ਦੀਆਂ ਲੀਕੇਜ ਹੋਈਆਂ ਨਾ, ਉਹ ਉਹਨਾਂ ਦੇ ਕੁਕਰਮ ਕਾਰਨਾਮੇ। ਬਚਿਆ ਕਰੋ ਇਹੋ ਜਿਹੇ ਪਖੰਡੀਆਂ ਤੋਂ, ਜਿਹੜੇ ਸਾਧੂਆਂ ਦੇ ਨਾਂ ਤੇ ਕਲੰਕ ਨੇ। ਉਹ ਪੰਥ ਘੇਰ ਲਿਆ ਪਖੰਡੀਆਂ ਨੇ ਤੇਰਾ, ਲਾਜ ਰੱਖੀ ਬਾਜਾਂ ਵਾਲਿਆ। ਘੇਰ ਲਿਆ ਪਖੰਡੀਆਂ ਨੇ ਤੇਰਾ, ਲਾਜ ਰੱਖੀ ਬਾਜਾਂ ਵਾਲਿਆ।
ਪੰਥ ਘੇਰ ਲਿਆ ਪਖੰਡੀਆਂ ਨੇ ਤੇਰਾ, ਲਾਜ ਰੱਖੀ ਬਾਜਾਂ ਵਾਲਿਆ। ਪੰਥ ਘੇਰ ਲਿਆ ਪਖੰਡੀਆਂ ਨੇ ਤੇਰਾ, ਲਾਜ ਰੱਖੀ ਬਾਜਾਂ ਵਾਲਿਆ। ਪਖੰਡੀਆਂ ਨੇ ਤੇਰਾ, ਲਾਜ ਰੱਖੀ ਬਾਜਾਂ ਵਾਲਿਆ। ਪੰਥ ਘੇਰ ਲਿਆ ਪਖੰਡੀਆਂ ਨੇ ਤੇਰਾ, ਲਾਜ ਰੱਖੀ ਬਾਜਾਂ ਵਾਲਿਆ।
ਪੰਥ ਘੇਰ ਲਿਆ ਪਖੰਡੀਆਂ ਨੇ ਤੇਰਾ, ਲਾਜ ਰੱਖੀ ਬਾਜਾਂ ਵਾਲਿਆ। ਪੰਥ ਘੇਰ ਲਿਆ ਪਖੰਡੀਆਂ ਨੇ ਤੇਰਾ, ਲਾਜ ਰੱਖੀ ਬਾਜਾਂ ਵਾਲਿਆ।
ਪੰਥ ਘੇਰ ਲਿਆ ਪਖੰਡੀਆਂ ਨੇ ਤੇਰਾ, ਲਾਜ ਰੱਖੀ ਬਾਜਾਂ ਵਾਲਿਆ। ਪੰਥ ਘੇਰ ਲਿਆ ਪਖੰਡੀਆਂ ਨੇ ਤੇਰਾ, ਲਾਜ ਰੱਖੀ ਬਾਜਾਂ ਵਾਲਿਆ।
ਘੇਰ ਲਿਆ ਪਖੰਡੀਆਂ ਨੇ ਤੇਰਾ, ਲਾਜ ਰੱਖੀ ਬਾਜਾਂ ਵਾਲਿਆ। ਪੰਥ ਘੇਰ ਲਿਆ ਪਖੰਡੀਆਂ ਨੇ ਤੇਰਾ, ਲਾਜ ਰੱਖੀ ਬਾਜਾਂ ਵਾਲਿਆ। ਅਰੇ ਜੀ ਲਾਜ ਰੱਖੀ ਬਾਜਾਂ ਵਾਲਿਆ। ਪਿਆਰੇ ਜੀ ਲਾਜ ਰੱਖੀ ਕਲਗੀ ਵਾਲਿਆ।
ਪਿਆਰੇ ਜੀ ਲਾਜ ਰੱਖੀ ਬਾਜਾਂ ਵਾਲਿਆ। ਪਿਆਰੇ ਜੀ ਲਾਜ ਰੱਖੀ ਬਾਜਾਂ ਵਾਲਿਆ। ਪਿਆਰੇ ਜੀ ਲਾਜ ਰੱਖੀ ਬਾਜਾਂ ਵਾਲਿਆ। ਪਿਆਰੇ ਜੀ ਲਾਜ ਰੱਖੀ ਬਾਜਾਂ ਵਾਲਿਆ।
ਪੰਥ ਘੇਰ ਲਿਆ ਪਖੰਡੀਆਂ ਨੇ ਤੇਰਾ,
ਲਾਜ ਰੱਖੀ ਬਾਜਾਂ ਵਾਲਿਆ।
ਪੰਥ ਘੇਰ ਲਿਆ ਪਖੰਡੀਆਂ ਨੇ ਤੇਰਾ,
ਲਾਜ ਰੱਖੀ ਬਾਜਾਂ ਵਾਲਿਆ। ਘੇਰ ਲਿਆ ਪਖੰਡੀਆਂ ਨੇ ਤੇਰਾ, ਲਾਜ ਰੱਖੀ ਬਾਜਾਂ ਵਾਲਿਆ। ਘੇਰ ਲਿਆ ਪਖੰਡੀਆਂ ਨੇ ਤੇਰਾ, ਲਾਜ ਰੱਖੀ ਬਾਜਾਂ ਵਾਲਿਆ।
ਪੰਥ ਘੇਰ ਲਿਆ
ਪਖੰਡੀਆਂ ਨੇ ਤੇਰਾ ਲਾਜ ਰਖੀਂ ਬਾਜਾਂ ਵਾਲਿਆ। ਘੇਰ ਲਿਆ ਪਖੰਡੀਆਂ ਨੇ ਤੇਰਾ ਲਾਜ ਰਖੀਂ ਬਾਜਾਂ ਵਾਲਿਆ।